ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਹੈ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਕੀ ਭਰਾ ਆਪਣਾ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ ਗੁਰਜੀਤ ਰਾਏ, ਠੀਕ ਹੈ ਜੀ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਗੁਰਪ੍ਰੀਤ ਹੈ ਜੀ, ਪਿੰਡ ਬਖਤਗੜ੍ਹ ਆ, ਜ਼ਿਲ੍ਹਾ ਬਰਨਾਲਾ।
ਹਾਂਜੀ। ਨੰਬਰ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਤਿਹੱਤਰ ਜ਼ੀਰੋ ਤਰਾਨਵੇਂ।
ਹਾਂਜੀ, ਠੀਕ ਹੈ ਜੀ।
ਇੱਕ ਨੰਬਰ ਹੋਰ ਨੋਟ ਕਰ ਲਓ, ਅਠਾਨਵੇਂ ਇੱਕ ਇਕਵੰਜਾ ਬਾਨਵੇਂ ਛੇ ਤਰੇਹਠ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੀ ਝੋਟੀ ਦੀ ਜਾਣਕਾਰੀ ਦਿਓ ਜੀ, ਕਿੰਨੇ ਦਿਨ ਰਹਿੰਦੇ ਤੇ ਸੂਣ ਦੇ?
ਇਹ ਤਾਂ ਜੀ ਆਹ ਸਤਾਈ ਤਰੀਕ ਨੂੰ ਇਹ ਮਤਲਬ ਦਿਨ ਪੂਰੇ ਹੋ ਜਾਣੇ ਜੀ ਇਹਦੇ, ਤੇ ਹੋ ਸਕਦਾ ਵੀ ਇਹ ਦੋ ਚਾਰ ਦਿਨ ਵੱਧ ਵੀ ਲੈ ਜੇ ਉੱਪਰ, ਘੱਟ ਵੀ ਹੋ।
ਠੀਕ ਹੈ ਜੀ। ਠੀਕ ਹੈ ਜੀ। ਇਹਦੀ ਮਾਂ ਦਾ ਰਿਕਾਰਡ ਕਿੰਨਾ ਸੀ ਜੀ?
ਇਹਦੀ ਮਾਂ ਦਾ ਰਿਕਾਰਡ ਹੈਗਾ ਜੀ, ਆਪਣੀ ਘਰ ਦੀ ਝੋਟੀ ਵਾਲੀ ਸੀ ਉਹ ਵੀ ਜੀ, ਤੇ ਉਹਦਾ ਰਿਕਾਰਡ ਸੀਗਾ ਜੀ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਸੀ ਉਹਦੇ ਥੱਲੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਭਰਾ, ਤੋਰ ਦਿਓ ਜੀ ਇਹਨੂੰ। ਉਹ ਬਾਈ ਨੇ ਆਪਾਂ ਨੂੰ ਰਿਕਾਰਡ ਦੱਸਤਾ ਸਾਰਾ ਦੀ ਮਾਂ ਦਾ। ਠੀਕ ਆ, ਪਹਿਲਣ ਸੂਏ ਝੋਟੀ ਆ, ਦੇਖ ਸਕਦੇ ਹੋ ਤੁਸੀਂ, ਨੀਲੀ ਰਾਵੀ ਤੇ ਚੈੱਕ ਕਰ ਸਕਦੇ ਹੋ, ਪੂਛ ਵੀ ਚਿੱਟੀ ਆ। ਠੀਕ ਆ, ਮੱਥਾ ਤੇ ਲਓ ਜੀ, ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ, ਫੇਸ ਬਿਊਟੀ। ਬਾਕੀ ਤੁਹਾਨੂੰ ਲੇਵੇ ਦੀ ਝਾਤੀ ਮਰਵਾਵਾਂਗੇ। ਮਾੜਾ ਤੋਰ ਦੋ ਜੀ, ਲੰਮਾ ਤੋਰ ਦੋ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਫੇਸ ਬਿਊਟੀ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਵੱਧ ਜਾਣਕਾਰੀ ਲੈਣੀ ਹੈ ਬਾਈ ਤੋਂ ਵੀਡੀਓ ਮੰਗਵਾ ਸਕਦੇ ਹੋ ਬਾਅਦ ਚ। ਠੀਕ ਹੈ ਜੀ। ਬੰਦ ਜੀ, ਬੰਦ ਪੂਰੀ ਬੰਦ ਬਾਹਰ, ਮੈਂ ਲੇਵਾ ਦਿਖਾਉਣਾ ਸੀ, ਅੰਦਰ ਚਾਨਣ ਘੱਟ ਪੈਂਦਾ।
ਆ ਜਾ।
ਚਲੋ ਇੱਥੇ ਆ ਗਏ ਨੇ, ਇੱਥੇ ਰੋਕ ਲਾ ਬਸ। ਉਰੇ ਦਿਖਾਉਣ ਦੇ ਲੇਵਾ ਵਧੀਆ ਸੀ।
ਇਹ ਪੱਠੇ ਖਾਣ ਲੱਗੂ ਇੱਥੇ।
ਖਾਲਾਂ ਦੇ ਖਾਲਾਂ ਦੇ ਕੋਈ ਨੀ, ਬਸ ਫੜ ਲਾ ਇੱਕ ਮਿੰਟ। ਲਓ ਜੀ, ਲੇਵਾ ਦੇਖ ਸਕਦੇ ਹੋ, ਸਤਾਈ ਤਰੀਕ ਨੂੰ ਦਿਨ ਪੂਰੇ ਜੀ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਰੇਟ ਕੀ ਹੈ ਜੀ ਇਹਦਾ?
ਰੇਟ ਜੀ ਆਪਾਂ ਇਹਦਾ ਫੋਨ ਤੇ ਕਰਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਰੇਟ ਬਾਈ ਕਹਿੰਦਾ ਜੀ ਫੋਨ ਤੇ ਕਰਾਂਗੇ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.